ਸਭ ਤੋਂ ਪਹਿਲਾਂ જય ਸ਼੍ਰੀ ਰਾਮ ਜੀ ਜੈ ਮਹਾਵੀਰ ਜੀ ਦੰਗਪਲੀ ਬਾਲਾ ਜੀ ਹਨੂਮਾਨ ਕੀ ਦਾ ਇਸ ਵਾਰ ਸ਼੍ਰੀ ਹਨੂਮਾਨ ਜੀ ਦਾ ਜਨਮ ਮਸਬ ਜਿਹੜਾ ਵਾ ਉਹ 12 April ਦਿਨ ਸ਼ਨੀਵਾਰ ਨੂੰ ਆ ਰਹੇ ਆ ਉਸ ਦੇ ਉਪਲਕਸ਼ ਵਿੱਚ ਸ਼੍ਰੀ ਹਨਮਨ ਮੰਦਿਰ ਹਨਮਨ ਚੌਕ ਗੁਰਦਾਸਪੁਰ ਵਿੱਚ ਪਿਛਲੇ ਸਾਲਾਂ ਜਿ ਤਰ੍ਹਾਂ ਇਸ ਵਾਰ ਵੀ ਦੋ ਦਿਨਾਂ ਦਾ ਕਾਰਜਕ੍ਰਮ ਰੱਖਿਆ ਗਿਆ ਵਾ ਜਿਸ ਵਿੱਚ 11 ਤਰੀਕ ਦਿਨ ਸ਼ੁੱਕਰਵਾਰ ਨੂੰ ਦੁਪਹਿਰ ਠੀਕ 3 ਵਜੇ ਇੱਕ ਵਿਸ਼ਾਲ ਸ਼ੁਭ ਯਾਤਰਾ ਰੱਖੀ ਗਈ ਹੈ ਜਿਹੜੀ ਨਗਰ ਦੀ ਪਰਿਕਰਮਾ ਕਰਦੇ ਹੋਏ ਹਨ ਮੰਦਰ ਵਿਸ਼ਰਾਮ ਕਰੇਗੀ ਜੋ ਕਿ ਹਨਮਾ ਚੌਂਕ ਤੋਂ ਜਹਾਜ਼ ਚੌਂਕ ਮੰਡੀ ਚੌਂਕ ਤਿਬੜੀ ਚੌਂਕ ਪੁਨਰ ਹਨਮਨ ਚੌਂਕ ਗੀਤਾਪਾਮਾ ਰੋਡ ਬੀਜ ਮਾਰਕੀਟ 메ਨ ਬਾਜ਼ਾਰ ਤੋਂ ਹੁੰਦੀ ਹੋਈ ਸ਼੍ਰੀ ਹਨਮਨ ਮੰਦਰ ਵਿਸ਼ਰਾਮ ਕਰੇਗੀ ਤੇ ਉਸ ਤੋਂ ਬਾਅਦ ਵਿਸ਼ਾਲ ਲੰਗਰ ਪੰਡਾ ਰਾ ਵੀ ਜਿਹੜਾ ਵਸ ਸੰਗਤ ਲਈ ਅਯੋਜਿਤ ਕੀਤਾ ਹੋਏਗਾ ਤੇ ਉਸ ਤੋਂ ਅਗਲੇ ਦਿਨ ਜਿਸ ਦਿਨ ਹਨੂਮਾਨ ਜਨਮotsਵਬਾ ਉਸ ਦਿਨ ਮੰਦਰ ਦੇ ਵਿੱਚ ਪੂਰੇ ਦਿਨ ਦਾ ਕਾਰਜਕ੍ਰਮ ਹੋਏਗਾ ਜਿਦਾ ਪਿਛਲੇ ਸਾਲਾਂ ਤੋਂ ਹੁੰਦਾ ਆ ਰਿਹਾ ਵਾ ਜ ਜਿਹਦੇ ਵਿੱਚ ਅਖੰਡ 108 ਬਾਸ਼ਰੀ ਹਨੂਮਾਨ ਚਾਲੀਸਾ ਪਾਠ ਹੋਏਗਾ ਸਵੇਰੇ 9 ਵਜੇ ਤੋਂ ਪ੍ਰੰਭ ਹੋਏਗਾ ਸ਼ਾਮ ਨੂੰ ਭਜਨ ਸੰਧਿਆ ਹੋਏਗੀ ਤੇ 8 ਵਜੇ ਜਿਹੜੀ ਆ ਉਹ ਮਹਾ ਆਰਤੀ ਜਿਹੜੀ ਹੋਏਗੀ ਮਹਾ ਆਰਤੀ ਦੇ ਬਾਅਦ ਪ੍ਰਸ਼ਾਦ ਪੰਡਾਰਾ ਵੀ ਹੋਏਗਾ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਵਿਸ਼ਾਲ ਲੱਡੂ ਵੰਡਾਵਾ ਵਿਸ਼ਾਲ ਲੱਡੂ ਵੀ ਹੋਏਗਾ ਤੇ ਸੰਗਤ ਦੀ ਜਿੱਦਾਂ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ तरह-तरह ਦੇ ਮਿਸ਼ਤਾਨ ਪੰਡਾਰ ਲੰਗਰ ਯਾਨੀ ਕਿ ਸਭ ਕੁਝ ਯਾਨੀ ਕਿ ਸੰਗਤ ਨਹੀਂ ਅਸੀਂ ਉਹ ਯੋਜਨ ਕੀਤਾ ਸਾਰਿਆਂ ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏ ਇਹ ਖੁੱਲਾ ਸੱਦਾ ਵਾ ਯਾਨੀ ਕਿ ਅਦੇ ਵਿੱਚ ਅਹੀਂ ਆਣ ਕਹਿੰਦੇ ਜੇ ਕੋਈ 11 ਘੰਟੇ ਸਾਡੇ ਨਾਲ ਬੈਠਣਾ ਚਾਹੁੰਦਾ ਵਾ ਤੇ 11 ਘੰਟੇ ਬੈਠ ਸਕਦਾ ਵਾ 2 ਘੰਟੇ ਬੈਠਣਾ ਚਾਹੁੰਦੇ 2 ਘੰਟੇ ਯਾਨੀ ਕਿ ਜਿਸ ਕਿਸੇ ਨੂੰ پابੰਦੀ ਨਹੀਂ ਆਗੀ ਜਿਸ ਤਰ੍ਹਾਂ ਵੀ ਸਮੇਂ ਜਿਸ ਕਿਸੇ ਸੰਗਤ ਨੂੰ ਜਿੰਦਾ ਦਾ ਵੀ ਸਮਾਂ ਮਿਲਦਾ ਵਾ ਉਹ ਸੰਗਤ ਉਸ ਸਮੇਂ ਦੇ ਨਾਲ ਹਾਂਜੀ ਹਾਂਜੀ ਕੀ ਕੀ ਤਿਆਰੀਆਂ ਖਾਸ ਕੀਤੀਆਂ ਗਈਆਂ ਨੇ ਪ੍ਰੋਗਰਾਮ ਦੀ ਭਾਜੀ ਪ੍ਰੋਗਰਾਮ ਦੀ ਤਿਆਰੀਆਂ ਲਗਭਗ ਮੁਕੰਮਲ ਹੋ ਚੁਕੀਆਂ ਵੈ ਸ਼ੋਭਾ ਯਾਤਰਾ ਵੀ ਜੇ ਦੇਖਿਆ ਜਾਏ ਤੇ 108 ਫੁੱਟ ਲੰਬਾ ਮਿਸਾਲ ਨਿਸ਼ਾਨੀ ਹੈ 108 ਜਣੀ ਹੈ ਇਸ ਦਵਜਾ ਵੈ ਠੀਕ ਨਹੀਂ ਹਨਮਾਨ ਜੀ ਜਿਹਦਾ ਪਿਛਲੀ ਵਾਰੀ ਦੁਰਗਿਆਨਾ ਤੀਰਥ ਤੋਂ ਜੋਤੀ ਆਹੀ ਵੱਡੇ ਹਨਮਾਨ ਜੀ ਮੰਦਿਰ ਤੋਂ ਇਸ ਵਾਰ ਵੀ ਉਦਾਂ ਹੀ ਦੁਰਗਿਆਨਾ ਤੀਰਥ ਤੋਂ ਵੱਡੇ ਹਨਮਾਨ ਜੀ ਦੇ ਮੰਦਿਰ ਪਵਿੱਤਰ ਜੋਤੀ ਜੜੀ ਲਿਆਈ ਗਈ ਤੇ ਇਸ ਵਾਰ ਮੁੱਖਤੌਰ ਤੇ ਮੰਦਰ ਜੀ ਸਾਡੇ ਹਨੂਮਾਨ ਜੀ ਦਾ ਸਰੂਪ ਜਿਹੜਾ ਵਾ ਉਹ ਮੁੱਖ ਦੇਸ਼ਿਕ ਹਨੂਮਾਨ ਜੀ ਨਗਰ ਭ੍ਰਮਣ ਲਈ ਨਿਕਲਣਗੇ ਸ਼ੋਭਾ ਯਾਤਰਾ ਜਿਹੜਾ ਵਾ ਉਹ ਹੁੰਦਾ ਵਾ ਜਿਸ ਪ੍ਰਭੂ ਦੇ ਕਾਰਜ ਹੁੰਦੇ ਆ ਉਹ ਪ੍ਰਭੂ ਆਪਣਾ ਨਗਰ ਦੇਖਣ ਲਈ ਨਿਕਲਦੇ ਬਾਅਦ ਉਹਨਾਂ ਨੇ ਆਪਣਾ ਨਗਰ ਭ੍ਰਮਣ ਕਰਨਾ ਵਾ ਤੇ ਮੈਂ ਸਾਰੇ ਸ਼ਹਿਰ ਦੇ ਵਸਿਆਣ ਨੂੰ ਤੇ ਜਿਹੜੇ ਜਿਸ ਰਾਸਤੇ ਵਿੱਚ ਨਗਰ ਜਾਨਕੀ ਹੜਾ ਸ਼ੋਭਾ ਯਾਤਰਾ ਨਿਕਲਣੀ ਆ ਮੈਂ ਉਹ ਸਾਰੇ ਲੋਕਾਂ ਨੂੰ ਵੀ ਇਹ ਅਪੀਲ ਕਰਾਂਗਾ ਆਪਣੀ ਦੁਕਾਨ ਦੇ ਬਾਹਰ ਹੋ ਕੇ ਪਸ਼ੂਵਰਸ਼ਾ ਕਰਕੇ ਹਨ ਮਾਂਝ ਦਾ ਸਵਾਗਤ ਕਰੋ ਤੇ ਹਨ ਮਾਂਝ ਦਾ ਅਸ਼ੀਰਵਾਦ ਪ੍ਰਾਪਤ ਕਰੋ ਨਾਲ ਹੀ ਇ 릭ਸ਼ਾ ਛੋਟੇ ਹਾਥੀ ਐ ਵੀ ਅਰੇਂਜਮੈਂਟ ਕੀਤੀ ਦੀ ਹੈ ਜਿਹੜੇ ਜਨ ਕੀ ਇਹਨ ਯਾਤਰਾ ਪੈਦਲ ਨਹੀਂ ਕਰ ਸਕਦੇ ਉਹ ਉਹਨਾਂ ਦੇ ਨਾਲ ਵੀ ਯਾਤਰਾ ਕਰ ਸਕਦੇ ਹਾਂਜੀ ਹਾਂਜੀ ਠੀਕ ਹੈ ਜੀ ਤੇ ਮੈਂ ਸਾਰੇ ਸੰਗਤ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਹੀ ਅਪੀਲ ਕਰਾਂਗਾ ਕਿ ਸ਼ੋਭਾ ਯਾਤਰਾ ਵਿੱਚ ਜ਼ਰੂਰ ਸ਼ਾਮਿਲ ਹੋਵੋ ਤੇ ਅਖੰਡ ਹਨਮਾਚਲੀ ਸਾਹਿਬ ਵਿੱਚ 12 ਤਰੀਕ ਨੂੰ ਵੀ ਸ਼ਾਮਿਲ ਹੋਵੋ